ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਅੰਬਾਲਾ ਸ਼ਹਿਰ ਵਿਖੇ ਪੁਰਾਣੀ ਸਬਜ਼ੀ ਮੰਡੀ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ, ਜਿੱਥੇ ਭਾਈ ਸਾਹਿਬ ਭਾਈ ਜੈਤਾ ਜੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਦੇ ਸੀਸ ਲੈ ਕਰਕੇ ਆਏ ਤੇ ਗੁਰੂ ਕੇ ਪਿਆਰ ਵਾਲੇ ਭਾਈ ਜੈ ਰਾਮ ਜੀ, ਰਾਮ ਦੇਵਾ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਭਾਈ ਜੈਤਾ ਜੀ ਆਰਾਮ ਕੀਤਾ, ਇੱਕ ਰਾਤ ਰੁਕੇ ਤੇ ਭਾਈ ਰਾਮਦੇਵਾ ਜੀ ਗੁਰੂ ਸਾਹਿਬ ਜੀਆਂ ਦੇ ਪਾਵਨ ਸੀਸ ਦੀ ਸਾਰੀ ਰਾਤ ਸੇਵਾ ਕੀਤੀ ਤੇ ਰਾਖੀ ਕੀਤੀ। ਮੌਕੇ ਦੀ ਹਕੂਮਤ ਦੇ ਹੁਕਮ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਜਦੋਂ ਸ਼ਹੀਦ ਕੀਤਾ ਗਿਆ ਤੇ ਇਹ ਹੁਕਮ ਸੀ ਉਸ ਵੇਲੇ ਔਰੰਗਜ਼ੇਬ ਦਾ ਕਿ ਗੁਰੂ ਸਾਹਿਬ ਦਾ ਧੜ ਉੱਥੇ ਹੀ ਪਿਆ ਰਵੇ, ਤਾਂ ਜੋ ਲੋਕਾਂ ਦੇ ਦਿਲਾਂ ਦੇ ਵਿੱਚ ਵੱਡੀ ਦਹਿਸ਼ਤ ਬਣ ਸਕੇ ਤੇ ਡਰ ਦੇ ਨਾਲ ਉਹ ਦੀਨ ਕਬੂਲ ਲੈਣ, ਮੁਸਲਮਾਨ ਬਣ ਜਾਣ। ਪਰ ਉਸ ਵੇਲੇ ਗੁਰੂ ਕੇ ਪਿਆਰਿਆਂ ਨੇ, ਭਾਈ ਜੈਤਾ ਜੀ ਨੇ ਸੀਸ ਦੀ ਸੇਵਾ ਕੀਤੀ। ਭਾਈ ਲੱਖੀ ਸ਼ਾਹ ਵਣਜਾਰਾ ਮਹਾਰਾਜ ਦੇ ਪਵਿੱਤਰ ਧੜ ਦੀ ਸੇਵਾ ਕੀਤੀ। ਇੱਥੇ ਇੱਕ ਰਾਤ ਭਾਈ ਜੈਤਾ ਜੀ ਰੁਕੇ ਸਨ। ਇਹ ਉਹ ਅਸਥਾਨ ਹੈ ਅੰਬਾਲੇ ਸ਼ਹਿਰ ਵਿਖੇ, ਜਿੱਥੋਂ ਦੀ ਆਪ ਜੀ ਗੁਰੂ ਕੇ ਪਾਵਨ ਇਤਿਹਾਸ ਦੀ ਵਿਚਾਰ ਨਿਤਾ ਪ੍ਰਤੀ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਜੁੜ ਕਰਕੇ ਦਸ ਗੁਰੂ ਸਾਹਿਬਾਨ ਦਾ ਪਾਵਨ ਇਤਿਹਾਸ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਆਰੰਭ ਹੋਈ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਇਤਿਹਾਸ ਚੱਲ ਰਿਹਾ ਹੈ, ਜਿਸ ਅੰਦਰ ਆਪ ਜੀਆਂ ਨੇ ਪਿਛਲੇ ਪ੍ਰਕਰਨ ਅੰਦਰ ਸਰਵਣ ਕੀਤਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦਾ ਰਿਸ਼ਤਾ ਹੋਇਆ ਹੈ ਰੰਧਾਵੇ ਪੱਖੋ ਕੇ ਰੰਧਾਵਿਆਂ ਦੇ ਰਹਿਣ ਵਾਲੇ ਬਾਬਾ ਮੂਲ ਚੰਦ ਜੀ, ਜਿਨ੍ਹਾਂ ਦੀ ਧੀ ਮਾਤਾ ਸੁਲੱਖਣੀ ਜੀ ਦੇ ਨਾਲ ਪਾਤਸ਼ਾਹ ਜੀਆਂ ਦੇ ਸੰਜੋਗ ਰਲੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਰਿਸ਼ਤਾ ਹੋਇਆ ਹੈ, ਮਹਾਰਾਜ ਦੀ ਸਗਾਈ ਹੋਈ ਹੈ। ਤਲਵੰਡੀ ਤੋਂ ਚੱਲ ਕਰਕੇ ਪਿਤਾ ਬਾਬਾ ਮਹਿਤਾ ਕਾਲੂ ਜੀ, ਮਾਂ ਤ੍ਰਿਪਤਾ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਾਚਾ ਜੀ ਚਾਚਾ ਲਾਲੂ ਜੀ, ਫੇਰ ਮਹਾਰਾਜ ਦੇ ਨਾਨਾ ਜੀ ਬਾਬਾ ਰਾਮਾ ਜੀ, ਸਤਿਗੁਰਾਂ ਦੇ ਮਾਮਾ ਜੀ ਬਾਬਾ ਕ੍ਰਿਸ਼ਨਾ ਜੀ, ਸਤਿਗੁਰਾਂ ਦੀ ਨਾਨੀ ਹੈ ਜਿਨ੍ਹਾਂ ਦਾ ਨਾਮ ਹੈ ਮਾਤਾ ਪਿਰਾਈ ਜੀ। ਇਹ ਜਦੋਂ ਪਹੁੰਚੇ ਨਾ ਸੁਲਤਾਨਪੁਰ ਬੇਬੇ ਨਾਨਕੀ ਦੇ ਘਰ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆ ਕਰਕੇ ਮਿਲਣਾ ਕੀਤਾ ਹੈ। ਪਿਤਾ ਜੀ ਨੂੰ ਨਮਸਕਾਰ ਕੀਤੀ, ਮੱਥਾ ਟੇਕਿਆ ਹੈ। ਪਿਤਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਵੇਖ ਵੱਡੀ ਪ੍ਰਸੰਨਤਾ, ਬੜੇ ਵੱਡੇ ਕਹਿ ਲਓ ਕਿ ਖੁਸ਼ੀ ਉਸ ਵੇਲੇ ਮਾਣੀ ਹੈ। ਫੇਰ ਰਾਏ ਬੁਲਾਰ ਦੇ ਬਾਰੇ ਵਿੱਚ ਮਹਾਰਾਜ ਨੇ ਪੁੱਛਿਆ ਪਿਤਾ ਜੀ ਨੂੰ ਬਈ ਰਾਏ ਜੀ ਦਾ ਕੀ ਆ। ਉਹਨਾਂ ਦੀ ਖੈਰ ਸੁੱਖ ਪੁੱਛ ਕੇ ਮਾਤਾ ਜੀ ਨੂੰ ਮਿਲੇ, ਤੇ ਜਦੋਂ ਮਾਤਾ ਜੀ ਨੂੰ ਮਿਲਣ ਤੋਂ ਬਾਅਦ ਚਾਚਾ ਲਾਲੂ ਜੀ ਨੂੰ ਮਿਲੇ, ਗਲਵੱਕੜੀ ਦੇ ਵਿੱਚ ਲੈ ਕਰਕੇ ਚਾਚਾ ਲਾਲੂ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਖਦੇ ਕਹਿੰਦੇ, ਨਾਨਕ ਤੁਸੀਂ ਸਾਡੇ ਘਰ ਜਨਮ ਲਿਆ, ਪ੍ਰਕਾਸ਼ ਧਾਰਿਆ, ਸਾਡੀ ਕੁੱਲ ਧੰਨ ਹੋ ਗਈ, ਬੇਦੀ ਧੰਨ ਹੋ ਗਏ ਸਾਰੇ। ਇਹੋ ਜਿਹੀਆਂ ਵਡਿਆਈਆਂ ਚਾਚਾ ਜੀ ਨੇ ਕੀਤੀਆਂ। ਫੇਰ ਨਾਨਾ ਜੀ ਨੇ ਗਲਵੱਕੜੀ ਦੇ ਵਿੱਚ ਜਦੋਂ ਲਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਤੇ ਛੱਡਦੇ ਹੀ ਨਹੀਂ। ਜਦੋਂ ਜੱਫੇ ਦੇ ਵਿੱਚ ਗਲਵੱਕੜੀ ਦੇ ਵਿੱਚ ਲਿਆ ਹੋਇਆ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵਿਆਹ ਹੈ, ਦੋਹਤਰੇ ਦਾ ਵਿਆਹ ਹੋਵੇ ਤੇ ਨਾਨੇ ਨੂੰ ਖੁਸ਼ੀ ਥੋੜੀ ਨਹੀਂ ਹੁੰਦੀ। ਉਸ ਵੇਲੇ ਜਦੋਂ ਗਲਵੱਕੜੀ ਦੇ ਵਿੱਚ ਲੈ ਕਰਕੇ ਛੱਡਦੇ ਨਹੀਂ, ਤੇ ਕੋਲੋਂ ਮਾਤਾ ਪਿਰਾਈ ਮਹਾਰਾਜ ਦੀ ਨਾਨੀ ਜੀ ਬੋਲੇ, ਕਹਿਣ ਲੱਗੇ ਬਈ ਹੋਰ ਵੀ ਕਿਸੇ ਨੇ ਮਿਲਣਾ, ਤੁਸੀਂ ਛੱਡਦੇ ਨਹੀਂ। ਤੇ ਉਸ ਵੇਲੇ ਨਾਨਾ ਆਖਦਾ, ਮੈਂ ਪਹਿਲਾਂ ਆਪਣੇ ਦੋਹਤਰੇ ਦੇ ਸਿਰ ਤੋਂ ਵਾਰਨੇ ਕਰਨੇ ਨੇ, ਤੇ ਜਿਹੜੇ ਉਹ ਵਾਰਨੇ ਮਾਇਆ ਵਾਰਨੀ ਹੈ ਉਹ ਮੈਂ ਦਿਆਂਗਾ ਕਿਹਨੂੰ, ਕੋਈ ਲੈਣ ਵਾਲਾ ਤੇ ਸਾਹਮਣੇ ਨਹੀਂ ਹੈ। ਤੇ ਉਸ ਵੇਲੇ ਫਿਰ ਬੇਬੇ ਨਾਨਕੀ ਜੀ ਨੇ ਦਾਈ ਦਾਸੀ ਹੈ ਬੇਬੇ ਜੀਆਂ ਦੀ ਦੌਲਤਾਂ, ਉਹਨੂੰ ਭੇਜਣਾ ਕੀਤਾ ਬਈ ਕੋਈ ਮੰਗਣ ਵਾਲਾ ਜਾਚਕ ਲਿਆਓ ਬੁਲਾ ਕੇ। ਤੇ ਜਦੋਂ ਉਸ ਦਾਸੀ ਨੇ ਜਾ ਕਰਕੇ ਮੰਗਣ ਵਾਲਿਆਂ ਨੂੰ ਦੱਸਿਆ ਬਈ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ ਨਾਨਕਾ ਪਰਿਵਾਰ ਆਇਆ ਹੈ, ਉਹਨਾਂ ਦੇ ਮਾਤਾ ਪਿਤਾ ਜੀ ਚਾਚਾ ਜੀ ਆਏ ਨੇ, ਉਹਨਾਂ ਨੇ ਖੁਸ਼ੀ ਸਹਿਤ ਵਾਰਨੇ ਕਰਨੇ ਨੇ, ਮਾਇਆ ਵਰਤਾਣੀ ਹੈ, ਤੇ ਭੀੜ ਲੱਗ ਗਈ ਮੰਗਣ ਵਾਲਿਆਂ ਦੀ। ਤੇ ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਨਾਨਾ ਜੀ ਦੇ ਮਾਇਆ ਵਾਰੀ ਹੈ, ਨਾਨੀ ਨੇ ਮਾਇਆ ਵਾਰੀ ਹੈ, ਤੇ ਉਸ ਵੇਲੇ ਨਾਨੀ ਜੀ ਨੂੰ ਮਿਲੇ, ਮਾਮਾ ਜੀ ਨੇ ਵਾਰਨੇ ਕੀਤੇ, ਜਿਹੜੇ ਜਾਚਕ ਆਏ ਸਨ ਮਾਇਆ ਧਾਰੀ ਬਣ ਕੇ ਉਸ ਵੇਲੇ ਉਹ ਗਏ। ਫੇਰ ਅੱਗੇ ਦਾ ਇਤਿਹਾਸ ਸੁਣੋ ਬਈ ਇਹ ਸਾਰੇ ਇਕੱਠੇ ਹੋ ਕਰਕੇ ਹੁਣ ਇਹ ਪਰਿਵਾਰ ਜਿਹੜਾ ਹੈ ਮਹਾਰਾਜ ਦਾ ਨਾਨਕਾ ਪਰਿਵਾਰ ਤੇ ਮਹਾਰਾਜ ਜੀਆਂ ਦੇ ਪਿਤਾ ਜੀ ਤੇ ਮਾਤਾ ਜੀ, ਇਹ ਆਏ ਨੇ ਤਲਵੰਡੀ ਤੋਂ ਇਕੱਠੇ ਹੋ ਕੇ ਤੇ ਜਾਣਾ ਹੈ ਪੱਖੋ ਕੇ ਰੰਧਾਵੇ ਬਾਬਾ ਮੂਲਾ ਜੀ ਦੇ ਗ੍ਰਹਿ ਵਿਖੇ ਮਾਂ ਸੁਲੱਖਣੀ ਨੂੰ ਸ਼ਗਨ ਲਾਉਣ ਵਾਸਤੇ। ਤੇ ਉਸ ਵੇਲੇ ਇਕੱਤਰ ਹੋ ਕਰਕੇ ਨਾਲ ਬਾਬਾ ਪਰਮਾਨੰਦ ਜੀ, ਬੇਬੇ ਨਾਨਕੀ ਜੀ ਦੇ ਸਹੁਰਾ ਸਾਹਿਬ ਭਾਈਆ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ, ਤੇ ਇਹ ਚੱਲੇ ਹਨ ਪੱਖੋ ਕੇ ਰੰਧਾਵੇ। ਗੱਡੇ ਦੇ ਉੱਤੇ ਬੈਠ ਕਰਕੇ ਪੱਖੋ ਕੇ ਰੰਧਾਵੇ ਜਦੋਂ ਪਹੁੰਚੇ ਪਿੰਡ ਦੇ ਬਾਹਰ-ਬਾਰ, ਤੇ ਜਿਹੜਾ ਨਾਲ ਬ੍ਰਾਹਮਣ ਲੈ ਕਰਕੇ ਗਏ ਸਨ ਉਹਨੂੰ ਭੇਜਣਾ ਕੀਤਾ ਬਈ ਜਾ ਕੇ ਤੁਸੀਂ ਖਬਰ ਦਿਓ, ਪਤਾ ਲੱਗ ਜਾਏ ਉਹਨਾਂ ਨੂੰ ਕਿ ਬੇਦੀ ਆ ਗਏ ਨੇ। ਤੇ ਜਦੋਂ ਪੰਡਤ ਜੀ ਨੇ ਜਾ ਕਰਕੇ ਖਬਰ ਦਿੱਤੀ ਹੈ, ਬਾਬਾ ਮੂਲ ਚੰਦ ਜੀ ਵੱਡੀ ਖੁਸ਼ੀ ਉਸ ਵੇਲੇ ਕੀਤੀ ਹੈ। ਸਾਜੋ ਸਮਾਨ ਮੰਗਵਾਉਣਾ ਕੀਤਾ, ਪੰਡਤ ਜੀ ਨੂੰ ਆਖਿਆ ਉਹਨਾਂ ਨੂੰ ਲਿਆਓ ਜਲਦੀ ਨਾਲ ਬੁਲਾ ਕਰਕੇ। ਜਦੋਂ ਮਹਾਰਾਜ ਦੇ ਆ ਸਾਰਾ ਹੀ ਪਰਿਵਾਰ ਪਹੁੰਚਿਆ ਹੈ ਤੇ ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਵਿਵਾਹ ਵਾਸਤੇ ਪਿਤਾ ਨੂੰ ਵੱਡਾ ਚਾਅ ਹੈ। ਜਦੋਂ ਉੱਥੇ ਰੁਕੇ ਬੈਠੇ ਜਲਪਾਨ ਕੀਤਾ, ਇੱਕ ਪਾਸੇ ਕਰਕੇ ਬਾਬਾ ਮਹਿਤਾ ਕਾਲੂ ਬਾਬਾ ਪਰਮਾਨੰਦ ਜੀ ਨੂੰ ਤੇ ਆਖਣ ਲੱਗੇ ਬਈ ਮੂਲ ਚੰਦ ਜੀ ਨੂੰ ਇਹ ਗੱਲ ਆਖੋ ਬਈ ਸਾਨੂੰ ਵਿਆਹ ਦੇ ਦਿਓ, ਸਾਨੂੰ ਵਿਆਹ ਦੇਵੋ। ਹੁਣ ਤੁਸੀਂ ਦੋਵੇਂ ਹੀ ਜਿਹੜੇ ਬੱਚੇ ਨੇ, ਵਾਰ ਹੈ ਜਿਹੜਾ ਉਹ ਵੀ ਜਵਾਨ ਹੈ, ਤੁਹਾਡੀ ਧੀ ਵੀ ਸਮਝਦਾਰ ਹੈ, ਤੇ ਸਾਨੂੰ ਵਿਆਹ ਦੇ ਦਿਓ। ਤੇ ਉਸ ਵੇਲੇ ਬਾਬਾ ਮੂਲਾ ਜੀ ਨੇ, ਮੂਲ ਚੰਦ ਜੀ ਹੋਰਾਂ ਨੇ ਸਾਫ਼ ਜਵਾਬ ਦੇ ਦਿੱਤਾ ਤੇ ਕੀ ਆਖਣਾ ਕੀਤਾ, ਆਓ ਇਤਿਹਾਸ ਸਰਵਣ ਕਰੋ, ਚਿੱਤ ਬਿਰਤੀਆਂ ਨੂੰ ਇਕਾਗਰ ਕਰੋ, ਗੁਰੂ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਕਰਦਿਆਂ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਨ ਮੂਲੇ ਨੇ ਬਚਨ ਉਚਾਰੇ, ਨਹਿ ਮਾਨੋ ਮਨ ਬੈਨ ਤੁਮਾਰੇ। ਜਦੋਂ ਬਾਬਾ ਪਰਮਾਨੰਦ ਜੀ ਨੇ ਆਖਿਆ ਨਾ ਜਾ ਕੇ ਪਾਸੇ ਕਰਕੇ ਬਾਬਾ ਮੂਲ ਚੰਦ ਜੀ ਨੂੰ ਕਿ ਬਾਬਾ ਮਹਿਤਾ ਕਾਲੂ ਵਿਆਹ ਮੰਗਦਾ ਹੈ, ਉਹ ਆਖਦੇ ਨੇ ਵਿਆਹ ਦੇ ਦਿਓ ਸਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਮਾਤਾ ਸੁਲੱਖਣੀ ਦਾ। ਤੇ ਉਸ ਵੇਲੇ ਪਿਤਾ ਜੀ ਨੇ ਜੋ ਜਵਾਬ ਦਿੱਤਾ ਹੈ, ਕਹਿਣ ਲੱਗੇ ਨਹਿ ਮਾਨੋ ਮੈਂ ਬੈਨ ਤੁਮਾਰੇ, ਕਹਿੰਦੇ ਮੈਂ ਤੁਹਾਡੇ ਬਚਨ ਨਹੀਂ ਮੰਨਣੇ। ਏਕ ਬਰਸ ਬੀਤੇ ਤਿਹ ਪਾਛੇ, ਲਿਖ ਭੇਜੋ ਸਾਹਾ ਮੈਂ ਆਛੇ। ਇੱਕ ਸਾਲ ਲੰਘ ਲੈਣ ਦਿਓ, ਇੱਕ ਸਾਲ ਜਦੋਂ ਬੀਤ ਜਾਏਗਾ, ਮੈਂ ਆਪੇ ਹੀ ਸਾਹੇ ਚਿੱਠੀ ਲਿਖ ਕੇ ਭੇਜ ਦਿਆਂਗਾ ਤੁਹਾਨੂੰ। ਅਸ ਸੁਨ ਕੈ ਤਿਨ ਤੂਸ਼ਨ ਠਾਨੀ, ਭਨੀ ਜੋ ਮੂਲੇ ਸੋ ਮਨ ਮਾਨੀ। ਤੇ ਬਚਨ ਸੁਣ ਕੇ ਬਾਬਾ ਪਰਮਾਨੰਦ ਜੀ ਚੁੱਪ ਕਰ ਗਏ। ਕਿਉਂ? ਕਿਉਂਕਿ ਜੋ ਬਾਬਾ ਮੂਲ ਚੰਦ ਜੀ ਨੇ ਆਖਿਆ ਹੈ, ਉਹ ਫਿਰ ਮੰਨਣਾ ਪੈਣਾ ਹੈ ਬਚਨ। ਉਹ ਕਹਿੰਦੇ ਅੱਜੇ ਵਿਆਹ ਨਹੀਂ ਮਿਲਦਾ, ਵਿਆਹ ਮਿਲੇਗਾ ਇੱਕ ਸਾਲ ਬਾਅਦ। ਇੱਕ ਦਿਨ ਰਹਿ ਭੇ ਬਿਦਾ ਸਕੀਰਤ, ਗ੍ਰਾਮਹਿ ਸੁੰਦਰ ਜਸ ਬਿਸਤੀਰਤ। ਇੱਕ ਰਾਤ ਇਹ ਸਮੂਹ ਪਰਿਵਾਰ ਇੱਥੇ ਰੁਕਿਆ ਹੈ ਤੇ ਅਗਲੇ ਦਿਨ ਇਥੋਂ ਦੀ ਚਾਲੇ ਮਾਰ ਦਿੱਤੇ। ਸਕਟ ਅਰੂਢੈ ਪੰਥ ਸਿਧਾਏ, ਪੁਰ ਸੁਲਤਾਨ ਵਿਖੈ ਚੱਲ ਆਏ। ਬੜਾ ਵੱਡਾ ਜਸ ਹੋਇਆ ਗੁਰੂ ਨਾਨਕ ਸਾਹਿਬ ਮਹਾਰਾਜ ਦੇ। ਜਦੋਂ ਨਾਨਾ ਨਾਨੀ ਜੀ, ਮਾਮਾ ਜੀ, ਸਮੂਹ ਪਰਿਵਾਰ, ਮਾਤਾ ਪਿਤਾ, ਭੈਣ ਭਣਵਈਆ, ਬਾਬਾ ਪਰਮਾਨੰਦ ਜੀ ਜਦੋਂ ਮਾਇਆ ਵਾਰਨਾ ਕੀਤੀ ਤੇ ਉਹ ਕਹਿੰਦੇ ਜਿਹੜੇ ਆਏ ਸਨ ਮਾਇਆ ਲੈਣ ਵਾਸਤੇ, ਜਿਹੜੇ ਉਸ ਵੇਲੇ ਮਾਇਆ ਉੱਥੇ ਵਰਤਾਈ ਗਈ, ਵੰਡੀ ਗਈ, ਦਾਨ ਕੀਤਾ ਗਿਆ, ਵੱਡਾ ਮਹਾਰਾਜ ਦਾ ਜਸ ਹੋ ਰਿਹਾ ਹੈ ਉਸ ਨਗਰ ਦੇ ਵਿੱਚ ਵੀ। ਕਹਿੰਦੇ ਇੱਕ ਰਾਤ ਰਹਿ ਕਰਕੇ, ਇੱਕ ਦਿਨ ਰਹਿ ਪੇ ਬਿਦਾ ਸਕੀਰਤ, ਬੜੇ ਵੱਡੀ ਕੀਰਤੀ ਸਹਿਤ ਚੱਲ ਪਏ। ਜਦੋਂ ਅਗਲਾ ਦਿਨ ਹੁੰਦਾ ਹੈ, ਗੱਡੇ ਦੇ ਉੱਤੇ ਬੈਠ ਕਰਕੇ ਤੇ ਉੱਥੋਂ ਦੀ ਚਾਲਾ ਮਾਰ ਦਿੱਤਾ। ਸਕਟ ਅਰੂਢੈ ਪੰਥ ਸਿਧਾਏ, ਪੁਰ ਸੁਲਤਾਨ ਵਿਖੈ ਚੱਲ ਆਏ। ਕਵੀ ਸੰਤੋਖ ਸਿੰਘ ਜੀ ਲਿਖਦੇ, ਕਹਿੰਦੇ ਗੱਡੇ ਦੇ ਉੱਤੇ ਅਸਵਾਰ ਹੋ ਕਰਕੇ ਸੁਲਤਾਨਪੁਰ ਵਾਪਸ ਆ ਗਏ ਹਨ, ਪੱਖੋ ਕੇ ਰੰਧਾਵਿਆਂ ਤੋਂ ਚੱਲ ਕੇ। ਕਰਤ ਨਾਨਕੀ ਉਤਸਵ ਭਾਰੀ, ਸਦਨ ਬੁਲਾਈ ਨਾਗਰ ਨਾਰੀ। ਜਦੋਂ ਵਾਪਸ ਆਏ ਨਾ, ਸਾਕ ਕਰਕੇ, ਰਿਸ਼ਤਾ ਕਰਕੇ ਤੇ ਵਾਪਸ ਆ ਕਰਕੇ ਬੇਬੇ ਨਾਨਕੀ ਨੇ ਜਿਹੜੀਆਂ ਨਗਰ ਦੀਆਂ ਬੀਬੀਆਂ ਸਨ ਪ੍ਰੇਮ ਵਾਲੀਆਂ, ਉਹਨਾਂ ਨੂੰ ਬੁਲਾਉਣਾ ਕੀਤਾ ਹੈ। ਗਾਵਤ ਗੀਤ ਮਿਲ ਪਿਕ ਬੈਨੀ, ਗਾਰੀ ਦੇਤ ਸੁ ਸੁਖ ਮਨ ਮ੍ਰਿਗ ਨੈਣੀ। ਕਹਿੰਦੇ ਹਰਨ ਦੇ ਨੈਣਾਂ ਵਾਲੀਆਂ, ਸੋਹਣਾ ਸਰੂਪ ਹੈ ਉਹਨਾਂ ਬੀਬੀਆਂ ਦਾ, ਉਹਨਾਂ ਇਸਤਰੀਆਂ ਦਾ। ਬੜੇ ਸੋਹਣੇ ਉਹਨਾਂ ਬਸਤਰ ਪਾਏ ਹੋਏ ਨੇ, ਗਹਿਣੇ ਪਾਏ ਹੋਏ ਨੇ ਤੇ ਕੋਇਲ ਵਰਗੀ ਉਹਨਾਂ ਦੀ ਮਿੱਠੀ ਆਵਾਜ਼ ਹੈ। ਤੇ ਕਹਿੰਦੇ ਖੁਸ਼ੀ ਦੇ ਗੀਤ ਗਾਉਂਦੀਆਂ, ਸਿੱਠਣੀਆਂ ਦਿੰਦੀਆਂ ਨੇ। ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦਾ ਸਾਕ ਹੋ ਗਿਆ, ਰਿਸ਼ਤਾ ਹੋ ਗਿਆ। ਹੁਣ ਇੱਕ ਸਾਲ ਬਾਅਦ ਮਹਾਰਾਜ ਦਾ ਵਿਵਾਹ ਹੋਣਾ ਹੈ। ਗਾਵਤ ਗੀਤ ਮਿਲੀ ਮੰਗਤ ਜਨ ਪਾਵਹਿ ਬਹੁ ਦਾਨਾ, ਦੇਹ ਅਸੀਸ ਵਧੈ ਸੁਖ ਨਾਨਾ। ਮੰਗਣ ਵਾਲੇ ਆਏ ਨੇ, ਉਹਨਾਂ ਨੂੰ ਦਾਨ ਦਿੱਤਾ ਗਿਆ। ਉਹ ਵੀ ਜਦੋਂ ਦਾਨ ਲੈ ਕਰਕੇ ਤੇ ਉਹ ਕਹਿੰਦੇ ਬਈ ਤੁਹਾਡੇ ਘਰ ਵਿੱਚ ਹੋਰ ਵੀ ਸੁੱਖ ਵਧੇ, ਹੋਰ ਵੀ ਵੱਡਾ ਖੇੜਾ, ਵੱਡੀ ਖੁਸ਼ੀ ਆਵੇ। ਦਿਨ ਰਹਿ ਪੁਰ ਸੁਲਤਾਨ, ਕੇਤਕ ਦਿਨ ਰਹਿ ਪੁਰ ਸੁਲਤਾਨਾ, ਪੁਨ ਕਾਲੂ ਚਹਿ ਕਰਿਓ ਪਿਆਨਾ। ਇੱਥੇ ਫਿਰ ਕਹਿੰਦੇ ਬੇਬੇ ਜੀ ਦੇ ਘਰ ਕੁਝ ਕੁ ਦਿਨ ਰੁਕਣਾ ਕੀਤਾ ਹੈ ਤੇ ਕੁਝ ਕੁ ਦਿਨ ਰਹਿ ਕਰਕੇ ਫੇਰ ਪਿਤਾ ਜੀ ਹੁਣ ਦੋ ਚਾਰ ਦਿਨ ਜਦੋਂ ਲੰਘ ਗਏ ਪੰਜ, ਕਹਿੰਦੇ ਬਈ ਹੁਣ ਪਟਵਾਰੀ ਦੀ ਜਿਹੜੀ ਪਿੱਛੇ ਕਾਰ ਹੈ ਉਹ ਮੇਰੀ ਬੰਦ ਹੋ ਗਈ ਹੋਵੇ। ਕੀ ਕਹਿ ਰਹੇ ਨੇ? ਹੋਵੈ ਹੈ ਪਟਵਾਰੀ ਅਟਕੀ ਕ੍ਰਿਤ ਪਟਵਾਰੀ, ਅਬ ਗਮਨੈ ਮੈਂ ਹਿਰਦੈ ਵਿਚਾਰੀ। ਕਹਿੰਦੇ ਮੇਰੀ ਪਟਵਾਰੀ ਦਾ ਕੰਮ ਬੰਦ ਪਿਆ ਤੇ ਮੈਨੂੰ ਹੁਣ ਜਾਣਾ ਚਾਹੀਦਾ ਹੈ। ਚਲਨ ਬੈਨ ਸੁਨ ਕਰ ਮਰਦਾਨਾ, ਗਵਨਿਓ ਜਹਾਂ ਹੁਤੇ ਗਤ ਦਾਨਾ। ਜਦੋਂ ਇਹ ਬਚਨ ਸੁਣਿਆ ਗੁਰੂ ਨਾਨਕ ਦਾ, ਬਾਬਾ ਮਹਿਤਾ ਕਾਲੂ ਜੀ ਦਾ, ਭਾਈ ਮਰਦਾਨੇ ਨੇ, ਬਈ ਮਹਾਰਾਜ ਦੇ ਪਿਤਾ ਜੀ ਕਹਿ ਰਹੇ ਬਈ ਹੁਣ ਵਾਪਸ ਚਲੀਏ, ਜਾ ਕੇ ਕੋਈ ਕੰਮਕਾਰ ਵੀ ਕਰਨਾ, ਕਈ ਦਿਨ ਹੋ ਗਏ ਨੇ ਆਇਆਂ ਨੂੰ, ਪਟਵਾਰੀ ਦੀ ਕਾਰ ਵੀ ਰੁਕ ਗਈ ਹੋਵੇਗੀ। ਤੇ ਉਸ ਵੇਲੇ ਜਦੋਂ ਮਰਦਾਨਾ ਜੀ ਹੋਰਾਂ ਨੇ ਇਹ ਬਚਨ ਸੁਣਿਆ ਹੈ ਤੇ ਉਸ ਵੇਲੇ ਇਹ ਜਲਦੀ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਪਹੁੰਚ ਗਏ ਮੋਦੀ ਖਾਨੇ ਤੇ, ਜਿੱਥੇ ਪਾਤਸ਼ਾਹ ਜੀ ਉਹ ਮੋਦੀ ਖਾਨਾ ਚਲਾ ਰਹੇ, ਜਿੱਥੇ ਉਸ ਪਰਮਾਤਮਾ ਦੇ ਨਾਂ ਦਾ ਤੇਰਾ ਤੇਰਾ ਕਰਕੇ ਦੇ ਰਹੇ। ਤੇ ਇੱਥੇ ਪਹੁੰਚ ਕਰਕੇ ਭਾਈ ਮਰਦਾਨਾ ਜੀ ਆਖਦੇ ਨੇ, ਸੁਨ ਜਜਮਾਨ ਅਧਿਕ ਤੁਮ ਦਾਨੀ, ਅਤ ਉਤਸਵ ਸੋ ਭਈ ਸਕਤਾ। ਕਹਿਣ ਲੱਗੇ ਬਈ ਇਹ ਸੁਣ ਜਜਮਾਨ, ਤੁਸੀਂ ਵੱਡੇ ਦਾਨੀ ਹੋ, ਤੁਸੀਂ ਵੱਡੇ ਦਾਤੇ ਹੋ, ਆਇਆਂ ਦੀਆਂ ਝੋਲੀਆਂ ਭਰਦੇ, ਜੋ ਵੀ ਖਾਹਿਸ਼ ਲੈ ਕੇ ਕੋਈ ਆਉਂਦਾ ਉਹਨੂੰ ਦੇ ਦਿੰਦੇ। ਤੇ ਹੁਣ ਤੇ ਫਿਰ ਤੁਹਾਡੀ ਸਗਾਈ ਹੋਈ ਹੈ, ਤੁਹਾਡਾ ਰਿਸ਼ਤਾ ਹੋਇਆ ਹੈ, ਤੇ ਫਿਰ ਅਤ ਉਤਸਵ ਸੋ ਭਈ ਸਗਾਈ, ਮੁਝ ਦੀਜੈ ਨਿਜ ਅਧਿਕ ਵਧਾਈ। ਤੇ ਏਡਾ ਵਧੀਆ ਕੰਮ ਹੋਇਆ, ਤੁਹਾਡੀ ਸਗਾਈ ਹੋਈ ਹੈ, ਤੇ ਫਿਰ ਮੈਨੂੰ ਵੀ ਤੇ ਵਧਾਈ ਦੇਣੀ ਬਣਦੀ ਹੈ। ਤੁਹਾਡੇ ਘਰ ਦਾ ਮਹਾਰਾਜ ਮੈਂ ਮਰਾਸ਼ੀ ਹਾਂ, ਤੇ ਮੈਨੂੰ ਵੀ ਵਧਾਈ ਦਿਓ। ਭਉ ਸੁਖ ਰਾਸ ਆਵਾਸ ਮਿਰਾਸੀ, ਧਰੋ ਸਦਾ ਮੈਂ ਰਾਵਰ ਆਸੀ। ਹੇ ਸੁੱਖਾਂ ਦੇ ਦਾਤੇ ਗੁਰੂ ਨਾਨਕ ਸਾਹਿਬ ਜੀ, ਮੈਂ ਤੁਹਾਡੇ ਘਰ ਦਾ ਮਰਾਸ਼ੀ ਹਾਂ, ਤੇ ਮਹਾਰਾਜ ਮੈਨੂੰ ਤੇ ਤੁਹਾਡੇ ਘਰ ਤੋਂ ਹੀ ਆਸ ਹੈ।
ਹੁਣ ਮੈਂ ਹੋਰ ਬਾਹਰ ਥੋੜ੍ਹਾ ਹੀ ਮੰਗਣ ਜਾਵਾਂਗਾ ਕਿਸੇ ਹੋਰ ਕੋਲੋਂ, ਤੇ ਸਗਾਈ ਤੁਹਾਡੀ ਹੋਈ ਹੈ, ਤੁਹਾਡਾ ਰਿਸ਼ਤਾ ਹੋਇਆ ਹੈ, ਤੇ ਤੁਸੀਂ ਦਾਤੇ ਹੋ, ਦਾਨ ਦਿੰਦੇ ਹੋ, ਤੇ ਮੈਨੂੰ ਵੀ ਦਾਨ ਦਿਓ ਜਰਾ। ਨਰ ਅਨੇਕ ਤੁਮਰੇ ਦਰ ਵਰਸਾਨੇ, ਪਾਵੈ ਜਾਚਕ ਨਿਜ ਮਨ ਫਾਨੇ। ਤੁਹਾਡੇ ਕੋਲ ਜਿਹੜਾ ਵੀ ਆਉਂਦਾ ਹੈ, ਜੋ ਉਹ ਭਾਉਂਦਾ ਹੈ, ਉਹਨੂੰ ਉਹੀ ਤੁਸੀਂ ਦਾਨ ਦੇ ਦਿੰਦੇ, ਦਾਤ ਦੇ ਦਿੰਦੇ ਹੋ। ਤੇ ਮੈਂ ਅੱਜ ਤੱਕ ਤੁਹਾਡੇ ਕੋਲੋਂ ਕੁਛ ਮੰਗਿਆ ਨਹੀਂ ਜੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੋ ਤੁਹਾਡੇ ਕੋਲੋਂ ਕੋਈ ਆ ਕੇ ਮੰਗਦਾ ਹੈ, ਤੁਸੀਂ ਉਹੀ ਦਿੰਦੇ, ਪਰ ਮੈਂ ਅੱਜ ਤੱਕ ਕੁਝ ਨਹੀਂ ਮੰਗਿਆ ਤੁਹਾਡੇ ਕੋਲੋਂ। ਤੁਮ ਪਿਤ ਦੇਤ ਵਸ ਸੋ ਲੀਨੀ। ਤੇ ਜਿਹੜੇ ਵੀ ਤੁਹਾਡੇ ਪਿਤਾ ਜੀ ਕੋਈ ਵਸਤ ਦੇ ਦੇਣ, ਛਕਣ ਨੂੰ ਦੇ ਦੇਣ, ਕੋਈ ਮਾਇਆ ਦੇ ਦੇਣ, ਕੋਈ ਵਸਤਰ ਦੇ ਦੇਣ, ਉਹੀ ਮੈਂ ਲੈ ਲੈਣਾ। ਕਦੇ ਉਹਨਾਂ ਨੂੰ ਵੀ ਆਖਿਆ ਨਹੀਂ ਜੇ। ਗਤ ਦਾਨੀ ਸੁਨ ਕਰ ਤੇ ਬਾਨੀ, ਬੋਲੇ ਮ੍ਰਿਦੁਲ ਪਦਮ ਸੁਖ ਸਾਨੀ। ਤੇ ਜਦੋਂ ਭਾਈ ਬਾਲ ਮਰਦਾਨਾ ਜੀ ਦੇ ਆ ਬੋਲ ਸੁਣੇ ਨਾ, ਤੇ ਬੇਨਤੀ ਕਰਦੇ ਆ, ਇਤਿਹਾਸ ਦੇ ਵਿੱਚ ਪਹਿਲੀ ਵਾਰ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਨਮੁਖ ਆਇਆ। ਇਤਿਹਾਸ ਵਿੱਚ ਆਪਾਂ ਸੁਣਦੇ ਆ ਰਹੇ ਹਾਂ, ਅਠਾਰਾਂ ਅਧਿਆਏ ਹੋ ਗਏ, ਉੱਨੀਵਾਂ ਅਧਿਆਏ ਚੱਲ ਰਿਹਾ। ਇਹ ਪਹਿਲੀ ਵਾਰ ਹੈ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਬਚਨ ਕਰ ਰਿਹਾ। ਪਾਤਸ਼ਾਹ ਜੀ ਦੇ ਘਰ ਦਾ ਮਰਾਸ਼ੀ ਹੈ ਤੇ ਵੱਡਾ ਸਨੇਹ ਹੈ ਭਾਈ ਮਰਦਾਨੇ ਦਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ। ਅੱਗੇ ਇਤਿਹਾਸ ਦੇ ਵਿੱਚ ਤੁਸੀਂ ਸੁਣੋਗੇ, ਮਰਦਾਨੇ ਤੇ ਬਿਪਤਾ ਬਣਦੀ ਹੈ, ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੁਰੰਤ ਪਹੁੰਚਦੇ ਨੇ। ਕਿੱਥੋਂ ਕਿੱਥੋਂ ਰੱਖਿਆ ਕੀਤੀ ਭਾਈ ਮਰਦਾਨੇ ਦੀ, ਇਹ ਅੱਗੇ ਅੱਗੇ ਆਪਾਂ ਸਰਵਣ ਕਰਨਾ। ਅੱਜ ਭਾਈ ਮਰਦਾਨਾ ਖੜਾ ਹੈ ਵੱਡੀ ਮਹਿੰਗੀ ਦਾਤ ਲੈਣ ਵਾਸਤੇ, ਕਹਿੰਦਾ ਗਤ ਦਾਨੀ ਸੁਨ ਕਰ ਤੇ ਬਾਨੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਦੋਂ ਭਾਈ ਮਰਦਾਨੇ ਦੇ ਬੋਲ ਸੁਣੇ ਤੇ ਬੋਲ ਸੁਣ ਕੇ ਉਸ ਵੇਲੇ ਸੁੱਖਾਂ ਦੇ ਵਿੱਚ ਮਿਲੀ ਹੋਈ ਬਾਣੀ ਬਾਬਾ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਆਖ ਰਹੇ ਨੇ, ਜੌਨ ਮਨੋਰਥ ਮਨ ਹਵੈ ਤੇਰੇ, ਕਰੋ ਬਚਨ ਦੇ ਮੋ ਬਿਨ ਤੇਰੇ। ਮਹਾਰਾਜ ਆਖਦੇ, ਮਰਦਾਨਿਆਂ ਜੋ ਵੀ ਤੇਰੇ ਮਨ ਦੀ ਹੈ ਨਾ, ਮੰਗ ਲੈ। ਅੱਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਤਰੁੱਠ ਪਏ ਨੇ ਤੇਰੇ ਤੇ, ਜੋ ਮੰਗੇਗਾ ਹੁਣੇ ਦੇ ਦਿਆਂਗੇ, ਜੋ ਬੱਤੀ ਦੰਦਾਂ ਤੋਂ ਵਿੱਚੋਂ ਦੀ ਬੋਲ ਕੱਢੇਗਾ ਹੁਣੇ ਪੂਰੇ ਕਰ ਦਿਆਂਗੇ। ਹਮਰੋ ਹੈ ਤੁਝ ਸੰਗ ਇੱਕ ਕਾਜੂ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ, ਮਰਦਾਨਿਆ ਸਾਡਾ ਇੱਕ ਕੰਮ ਹੈ ਤੇਰੇ ਨਾਲ।
ਸਾਡਾ ਇੱਕ ਕਾਰਜ ਹੈ ਜਿਹੜਾ ਤੂੰ ਕਰੇਂਗਾ। ਹਮਰੋ ਹਵੈ ਤੁਝ ਸੰਗ ਇੱਕ ਕਾਜੂ, ਅਵਿਲਾਖਾ ਪੂਰੋ ਨਿਜ ਆਜੂ। ਤੇ ਅੱਜ ਤੇਰੀ ਜੋ ਵੀ ਅਭਿਲਾਖਾ ਹੈ ਉਹ ਪੂਰੀ ਕਰ ਦਿਆਂਗੇ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਗਾਈ ਹੋਈ ਹੈ, ਪਾਤਸ਼ਾਹ ਜੀਆਂ ਦਾ ਵਿਵਾਹ ਅੱਜ ਪੱਕਾ ਹੋਇਆ ਬਈ ਇੱਕ ਸਾਲ ਨੂੰ ਹੋ ਜਾਣਾ, ਬਾਬਾ ਮੂਲ ਚੰਦ ਜੀ ਨੇ ਆਖਿਆ। ਤੇ ਮਹਾਰਾਜ ਪ੍ਰਸੰਨ ਨੇ ਤੇ ਕੀ ਆਖਦੇ? ਮਰਦਾਨਾ ਗੁਣ ਕੈ ਮਨ ਸਵਾਰਥ, ਕਹੈ ਦੇਹੋ ਕੋ ਭਲੋ ਪਦਾਰਥ। ਹੁਣ ਮਰਦਾਨੇ ਨੇ ਜਦੋਂ ਮਹਾਰਾਜ ਦਾ ਬਚਨ ਸੁਣਿਆ ਨਾ, ਤੇ ਵੇਖਿਆ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਬੜੇ ਖੁਸ਼ ਨੇ, ਬੜੇ ਪ੍ਰਸੰਨ ਨੇ, ਤੇ ਨਾਲੇ ਇਹ ਵੀ ਆਖ ਰਹੇ ਨੇ ਬਈ ਜੋ ਵੀ ਮੰਗੇਗਾ ਦੇ ਦੇਵਾਂਗੇ। ਤੇ ਫਿਰ ਹੁਣ ਮਨ ਦੇ ਵਿੱਚ ਭਾਈ ਮਰਦਾਨਾ ਹੁਣ ਸੋਚਦਾ ਹੈ, ਸਵਾਰਥ ਕਹੀਏ ਮਨ ਦੇ ਵਿੱਚ ਹੁਣ ਇਹ ਸੋਚਦਾ ਹੈ ਕਿ ਐਸੀ ਕਿਹੜੀ ਚੀਜ਼ ਮੰਗਾਂ, ਕਿਹੜੀਆਂ ਅਸੀਸਾਂ ਐਸੀਆਂ ਮਹਾਰਾਜ ਦੇ ਦੇਣ। ਕਹੈ ਦੇਹੋ ਕੋ ਭਲੋ ਪਦਾਰਥ, ਕੀ ਆਖਾਂ ਬਈ ਕਿਹੜਾ ਪਦਾਰਥ ਬਖਸ਼ੋ। ਹਿਤ ਹਿਤ ਜਿਹ ਤੇ ਹਰ ਕੋ ਉਰ ਤ੍ਰਿਪਤਾਈ, ਜਸ ਤੁਮਰੋ ਕਰ ਦਿਓ ਦੁਆਈ। ਹੁਣ ਭਾਈ ਮਰਦਾਨਾ ਬੋਲਿਆ, ਕਹਿਣ ਲੱਗਾ ਮਹਾਰਾਜ ਇਹੋ ਜੀ ਖੇਡ ਵਰਤਾ ਦਿਓ, ਇਹੋ ਜੀ ਦਾਤ ਦੇ ਦਿਓ ਕਿ ਮੇਰਾ ਹਿਰਦਾ ਖੁਸ਼ ਹੋ ਜਾਵੇ, ਮੇਰਾ ਦਿਲ ਮਨ ਤਨ ਨਿਹਾਲ ਹੋ ਜਾਏ, ਇਹੋ ਜਿਹਾ ਦਾਨ ਪਾਤਸ਼ਾਹ ਜੀ ਦੇ ਦਿਓ ਤੇ ਤੁਹਾਡਾ ਮੈਂ ਜਸ ਕਰਾਂ, ਤੁਹਾਨੂੰ ਦੁਆਵਾਂ ਦੇਵਾਂ। ਭਾਈ ਮਰਦਾਨਾ ਆਖ ਰਿਹਾ ਹੈ, ਕਹਿੰਦੇ ਜਸ ਤੁਮਰੋ ਕਰ ਦਿਓ ਦੁਆਈ, ਮਹਾਰਾਜ ਮੈਂ ਤੁਹਾਨੂੰ ਦੁਆਵਾਂ ਦੇਵਾਂ। ਹੈ ਰਾਵਰ ਕੋ ਮੁਝੈ ਭਰੋਸਾ, ਸਮ ਉਦਾਰ ਕੋ ਨ੍ਰਿਪ ਨਾ ਅਸ਼ੋਕਾ। ਮੈਨੂੰ ਤੁਹਾਡੇ ਤੇ ਭਰੋਸਾ ਹੈ, ਤੁਸੀਂ ਜੋ ਦਿਓਗੇ ਉਹ ਮੈਂ ਜਾਣਦਾ ਹਾਂ ਬਈ ਤੁਹਾਡੀ ਰਹਿਮਤ ਹੀ ਹੋਵੇਗੀ, ਤੁਹਾਡੀ ਵੱਡੀ ਬਖਸ਼ਿਸ਼ ਹੋਵੇਗੀ। ਤੁਸੀਂ ਮਹਾਰਾਜ ਕਈ ਖਜ਼ਾਨਿਆਂ ਦੇ ਰਾਜੇ ਵੀ ਤੁਹਾਡੇ ਜਿਹੜੇ ਉਹ ਬਰਾਬਰ ਨਹੀਂ, ਤੁਸੀਂ ਮਹਾਨ ਵੱਡੇ ਦਾਤੇ ਹੋ ਪਾਤਸ਼ਾਹ ਜੀ, ਰਾਜਾਨ ਰਾਜ ਹੋ ਆਪ ਜੀ ਦੋਹਰਾ। ਸੁਨ ਮਰਦਾਨਾ ਕਾਨ ਦੈ ਕੀਨ ਵਸਤ ਜਿਹ ਪਾਏ। ਉਸ ਵੇਲੇ ਭਾਈ ਮਰਦਾਨਾ ਜੀ ਕਹਿਣ ਲੱਗੇ ਜਿਹੜੀ ਇਹ ਵਸਤ ਪਾਉਣਾ ਕੀਤੀ ਹੈ, ਕੀਮਤ ਤਾਹੇ ਨ ਜਾਣਈ ਰੰਜ ਰਿਦਾ ਹਵੈ ਜਾਏ। ਤੇ ਭਾਈ ਮਰਦਾਨੇ ਨੂੰ ਮਹਾਰਾਜ ਕਹਿਣ ਲੱਗੇ ਬਈ ਇਹੋ ਜੀ ਵਸਤ ਤੈਨੂੰ ਦੇਾਂਗੇ, ਸੁਨ ਮਰਦਾਨਾ ਕਾਨ ਦੈ, ਤੈਨੂੰ ਇਹੋ ਜੀ ਵਸਤੂ ਦੇਾਂਗੇ, ਕੰਨ ਦੇ ਕਰਕੇ ਸੁਣ ਧਿਆਨ ਦੇ ਨਾਲ, ਬਈ ਜਿਹੜਾ ਤੇਰਾ ਹਿਰਦਾ ਹੈ ਉਹ ਭਰ ਜਾਵੇਗਾ ਖੁਸ਼ੀ ਸਹਿਤ। ਚੌਪਈ ਕਰੋ ਲਾਲਸਾ ਦਰਤ ਦੁਕੂਲਾ। ਹਾਂ ਜੇ ਤੂੰ ਮੰਗੇਗਾ ਭਾਈ ਮਰਦਾਨਾ ਕਹਿੰਦਾ, ਬਈ ਤੁਹਾਡੇ ਤੇ ਮੈਨੂੰ ਭਰੋਸਾ ਹੈ, ਜੋ ਦਿਓਗੇ ਕੋਈ ਛੋਟਾ ਤੇ ਦੇਣ ਨਹੀਂ ਲੱਗੇ, ਵਿਆਹ ਹੋਣਾ ਤੁਹਾਡਾ, ਖੁਸ਼ੀ ਹੈ, ਤੁਹਾਡਾ ਰਿਸ਼ਤਾ ਹੋਇਆ। ਤੇ ਮਹਾਰਾਜ ਹੁਣ ਪ੍ਰਸੰਨ ਹੋ ਕੇ ਕਹਿਣ ਲੱਗੇ, ਤੈਨੂੰ ਇਹੋ ਜਿਹੀ ਵਸਤੂ ਦੇਵਾਂਗੇ ਜਿਹੜੀ ਰਾਜੇ ਮਹਾਰਾਜਿਆਂ ਦੇ, ਸਿਕੰਦਰ ਬਾਦਸ਼ਾਹ ਵਰਗਿਆਂ ਦੇ ਖਜ਼ਾਨੇ ਵਿੱਚ ਵੀ ਨਹੀਂ ਹੈ। ਜੇ ਤੂੰ ਮੰਗੇਗਾ ਤੇ ਤੂੰ ਮੰਗੇਗਾ, ਤੇਰਾ ਸਿਰਫ ਇਹੋ ਹੀ ਹੈ ਬਈ ਮਹਾਰਾਜ ਕੋਈ ਕੱਪੜੇ ਦੇ ਦਿਓ, ਕੋਈ ਬਸਤਰ ਦੇ ਦਿਓ, ਘਰ ਬੱਚੇ ਪਾ ਲੈਣਗੇ, ਫੇਰ ਜਾਂ ਕੋਈ ਆਟਾ ਹੀ ਦੇ ਦਿਓ, ਕੋਈ ਪੰਜ ਚਾਰ ਸੇਰ ਆਟਾ ਦੇ ਦਿਓ, ਕੋਈ ਮਾਇਆ ਦੇ ਦਿਓ। ਪਾਤਸ਼ਾਹ ਆਖਦੇ, ਨਹਿ ਜਾਣੋ ਆਗੇ ਕਿਆ ਸੂਲਾ। ਭਾਈ ਮਰਦਾਨਾ ਸਾਹਿਬ ਜੀ ਨੂੰ ਮਹਾਰਾਜ ਕਹਿੰਦੇ, ਪਰ ਅੱਗੇ ਜਿਹੜਾ ਵੱਡਾ ਦੁੱਖ ਹੈ ਤੂੰ ਉਹ ਨਹੀਂ ਜਾਣਦਾ। ਜਾਤ ਮਿਰਾਸੀ ਜਾਚਨ ਦਰਬਾ, ਤੂੰ ਮਰਾਸੀ ਹੈ ਤੇ ਘਰ ਘਰ ਜਾ ਕੇ ਤੂੰ ਮਾਇਆ ਮੰਗਦਾ ਹੈ, ਧਨ ਮੰਗਣ ਵਾਲੇ ਹੋ ਤੁਸੀਂ ਘਰ ਘਰ ਦੇ ਅੱਗੇ ਜਾ ਕੇ। ਪਹਿਰਨ ਖਾਨ ਲਖੋ ਸੁਖ ਸਰਬਾ। ਤੇ ਇਹੋ ਹੀ ਰਹੁ ਰੀਤੀ ਸ਼ੁਰੂ ਤੋਂ ਚੱਲਦੀ ਆ ਰਹੀ ਹੈ ਬਈ ਘਰ ਘਰ ਦੇ ਅੱਗੇ ਜਾ ਕੇ ਤੇ ਮਰਾਸੀਆਂ ਦਾ ਇਹ ਕੰਮ ਹੁੰਦਾ ਸੀ ਪੁਰਾਣੇ ਸਮਿਆਂ ਵਿੱਚ। ਹੁਣ ਮਰਾਸੀ ਰੱਖਿਆ ਹੁੰਦਾ ਸੀ ਘਰ ਵਿੱਚ ਆਪਣੀ ਸੇਵਾ ਵਾਸਤੇ, ਘਰ ਦੇ ਵਿੱਚ ਘਰ ਦੇ ਕੰਮਕਾਰ ਕਰਾਉਣ ਵਾਸਤੇ। ਤੇ ਮਹਾਰਾਜ ਕਹਿਣ ਲੱਗੇ, ਮਨ ਇਹ ਜਾਤ ਮਿਰਾਸੀ ਜਾਚਨ ਦਰਬਾ। ਤੇ ਫਿਰ ਕਹਿੰਦੇ, ਪਹਿਨਨ ਖਾਨ ਲਖੋ ਸੁਖ ਸਰਬਾ। ਚੰਗਾ ਖਾਣ ਨੂੰ ਮਿਲ ਜੇ ਥੋੜਾ, ਉਹਦੇ ਚ ਵੱਡਾ ਸੁੱਖ ਮੰਨ ਲੈਂਦੇ। ਕੋਈ ਚੰਗੇ ਕੱਪੜੇ ਕੋਈ ਆਪਣੇ ਭਾਵੇਂ ਲਾਹੇ ਦੇ ਦੇਵੇ, ਉਹਦੇ ਵਿੱਚ ਆਖ ਦਿੰਦੇ ਵੀ ਬੜੇ ਵਧੀਆ। ਹੁਣ ਚੰਗੇ ਘਰ ਦੇ ਕੱਪੜੇ ਹੋਣ, ਕਿਸੇ ਗਰੀਬ ਨੂੰ ਦੇ ਦਈਏ ਤੇ ਉਹ ਤੇ ਫਿਰ ਬਾਹਰ ਅੰਦਰ ਵਾਸਤੇ ਰੱਖਦਾ। ਤੇ ਭਾਈ ਮਰਦਾਨੇ ਨੂੰ ਮਹਾਰਾਜ ਕਹਿੰਦੇ, ਤੁਹਾਨੂੰ ਇਹਦੇ ਵਿੱਚ ਹੀ ਸੁੱਖ ਹੈ। ਮਨ ਗੁਣ ਕੇ ਪਨਹੀ ਮਰਦਾਨਾ। ਹੁਣ ਭਾਈ ਮਰਦਾਨਾ ਮਨ ਦੇ ਵਿੱਚ ਵਿਚਾਰ ਕੇ ਇੰਜ ਆਖਦਾ ਹੈ, ਕਹਿੰਦਾ, ਸੋ ਦੀਜੈ ਜੋ ਨੀਕੋ ਜਾਨਾ, ਜਿਉ ਮੁਝ ਭਲਾ ਹੋਏ ਸੁਖ ਪੰਜਾ। ਤੇ ਉਸ ਵੇਲੇ ਕਹਿਣ ਲੱਗੇ, ਪਾਤਸ਼ਾਹ ਜੀ, ਸੇ ਸੁੱਖਾਂ ਦੇ ਘਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ, ਉਹ ਦਾਤ ਦੇ ਦਿਓ ਆਪਣੇ ਵਿਆਹ ਦੀ ਖੁਸ਼ੀ ਦੇ ਵਿੱਚ, ਜਿਸ ਦਾਤ ਨੂੰ ਮਹਾਰਾਜ ਪਾ ਕਰਕੇ ਮੈਂ ਧੰਨ ਹੋ ਜਾਵਾਂ। ਇਹੋ ਜਿਹੀ ਦਾਤ ਬਖਸ਼ ਦੇਵੋ ਪਾਤਸ਼ਾਹ ਜੋ ਤੁਸੀਂ ਮੇਰੇ ਵਾਸਤੇ ਭਲਾ ਮੰਨਦੇ ਹੋ, ਚੰਗਾ ਜਾਣਦੇ ਹੋ। ਬੋਲੇ ਕਮਲ ਨੈਣ ਤੁਝ ਦੀਨੋ, ਬਾਦਤ ਤੰਤ ਬਜਾਵਨ ਚੀਨੋ। ਮਹਾਰਾਜ ਕਹਿੰਦੇ ਬਈ ਤੈਨੂੰ ਤੰਤੀ ਸਾਜ਼ ਵਜਾਣ ਦਾ ਗੁਣ ਦਿੱਤਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਰਾ ਜੀਵਨ ਭਾਈ ਮਰਦਾਨਾ ਜੀਆਂ ਨੇ ਰਬਾਬ ਦੇ ਨਾਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਨਾਲ ਕੀਰਤਨ ਕੀਤਾ।
ਭਾਈ ਮਰਦਾਨੇ ਦੀ ਰਬਾਬ ਵੱਜਦੀ ਹੈ। ਅੱਗੇ ਅੱਗੇ ਸੁਣੋਗੇ, ਬਾਣੀ ਆਵੇਗੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕੀਰਤਨ ਕਰਨਗੇ। ਮਹਾਰਾਜ ਕਹਿੰਦੇ ਆ ਜਿਹੜਾ ਸਾਜ਼ ਵਜਾਉਣ ਦਾ ਜਿਹੜਾ ਗੁਣ ਹੈ, ਰਾਗ ਦੀ ਕਲਾ, ਇਹ ਤੈਨੂੰ ਬਖਸ਼ ਦਿੱਤੀ ਹੈ। ਜਾਂ ਗੁਣ ਤੇ ਮਨ ਹਰ ਕਰ ਸ਼ੋਕੂ, ਬੰਧਨ ਤਜ ਹੋਵੈ ਸੁਖ ਦੁਇ ਲੋਕੂ। ਮਹਾਰਾਜ ਕਹਿੰਦੇ ਇਸ ਗੁਣ ਨੂੰ ਪਾ ਕਰਕੇ ਤੇਰੇ ਸਾਰੇ ਮੁਸ਼ਕਲਾਂ ਖਤਮ ਹੋ ਜਾਣਗੀਆਂ, ਦੁੱਖ ਟੁੱਟ ਜਾਣਗੇ। ਤੇ ਪਾਤਸ਼ਾਹ ਆਖਦੇ ਨੇ ਬੰਧਨ ਕੱਟੇ ਜਾਣਗੇ, ਸੁੱਖ ਦੁਐ ਲੋਕੂ, ਇਸ ਲੋਕ ਵਿੱਚ ਵੀ ਸੁੱਖ ਪਾਵੇਂਗਾ, ਪਰਲੋਕ ਵਿੱਚ ਵੀ ਤੈਨੂੰ ਸੁੱਖ ਮਿਲੇਗਾ। ਹਰ ਗੁਣ ਗਾਵਨ ਕੇ ਰਸ ਮਾਹੀ, ਪਰਚੈ ਮਨ ਅਵਗੁਣ ਮਿਟ ਜਾਹੀ। ਮਹਾਰਾਜ ਕਹਿੰਦੇ ਜਦੋਂ ਉਸ ਵਾਹਿਗੁਰੂ ਹਰੀ ਦੇ ਗੁਣ ਗਾਵੇਂਗਾ, ਕੀਰਤਨ ਕਰਿਆ ਕਰੇਗਾ, ਤੇਰੇ ਜਿਹੜੇ ਔਗਣ ਨੇ ਮਹਾਰਾਜ ਕਹਿੰਦੇ ਉਹ ਮਿਟ ਜਾਣਗੇ। ਅਸ ਗੁਣ ਸੋ ਅਬਲਾਖਾ ਮੇਰੀ, ਰਹੈ ਸੰਗ ਜੇ ਹਵੈ ਗਤ ਤੇਰੀ। ਭਾਈ ਮਰਦਾਨਾ ਆਖਦਾ, ਕਹਿੰਦਾ ਮਹਾਰਾਜ ਮੇਰੀ ਨਾ ਮਨ ਦੀ ਚਿੱਤ ਦੀ ਇੱਛਾ, ਇੱਕ ਦਿਲ ਦੀ ਇੱਛਾ ਹੈ ਕਿ ਪਾਤਸ਼ਾਹ ਜੀ ਇਹ ਗੁਣ ਜਿਹੜਾ ਮਹਾਰਾਜ ਆਖਰ ਇਹ ਗੁਣ ਜੇ ਨਾਲ ਹੀ ਤੁਹਾਡੇ ਮਹਾਰਾਜ ਇਹ ਗੁਣ ਲੈ ਕਰਕੇ ਰਵਾਂ। ਭਾਈ ਮਰਦਾਨਾ ਆਖ ਰਿਹਾ ਹੈ ਇਹ ਤੇ ਇਹ ਤੁਹਾਡੀ ਕਿਰਪਾ ਮੇਰੇ ਉੱਤੇ ਬਣ ਜਾਵੇ ਕਿ ਮੇਰੀ ਅਬਲਾਖਾ ਹੈ। ਇਉਂ ਸੁਨ ਹਰਖ ਉਠਿਓ ਮਰਦਾਨਾ, ਉਚਰਿਓ ਸ੍ਰੀ ਨਾਨਕ ਕਲਿਆਣਾ। ਤੇ ਮਹਾਰਾਜ ਉਸ ਵੇਲੇ ਜਦੋਂ ਇਹ ਵੱਡੀ ਦਾਤ ਬਖਸ਼ਿਸ਼ ਕੀਤੀ ਹੈ ਤੇ ਭਾਈ ਮਰਦਾਨਾ ਜੀ ਖੁਸ਼ ਹੋ ਗਏ। ਮਹਾਰਾਜ ਨੇ ਆਖਿਆ ਦੋਵੇਂ ਲੋਕਾਂ ਦੇ ਵਿੱਚ ਤਰ ਜਾਵੇਂਗਾ, ਇਹ ਲੋਕ ਦੇ ਵੀ ਸੁੱਖ ਮਿਲਣਗੇ, ਪਰਲੋਕ ਦੇ ਵੀ ਸੁੱਖ ਮਿਲਣਗੇ, ਤੇਰੀ ਕਲਿਆਣ ਹੋ ਜਾਏਗੀ ਮਰਦਾਨਿਆ। ਪਿਤਾ ਪਿਤਾ ਮੈਂ ਪਰ ਪੁੰਨ ਪਰ ਕੇ, ਵਰਣਨ ਨਾਮ ਕਰੇ ਜਗ ਗੁਰ ਕੇ। ਤੇ ਅੱਗੇ ਦਾ ਜੋ ਇਤਿਹਾਸ ਹੈ, ਇੱਥੇ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਹੋਰ ਵੀ ਵੱਡੀਆਂ ਬਖਸ਼ਿਸ਼ਾਂ ਭਾਈ ਮਰਦਾਨੇ ਦੇ ਉੱਤੇ ਕਰ ਰਹੇ ਨੇ। ਆ ਰਬਾਬ ਵਜਾਉਣ ਦਾ, ਤੰਤੀ ਸਾਜ਼ ਵਜਾਉਣ ਦਾ ਇਹ ਵੱਡਾ ਮਹਾਰਾਜ ਨੇ ਗੁਣ ਭਾਈ ਮਰਦਾਨੇ ਨੂੰ ਆਪਣੇ ਵਿਵਾਹ ਦੀ ਖੁਸ਼ੀ ਦੇ ਵਿੱਚ, ਸਾਕ ਮਹਾਰਾਜ ਦਾ ਹੋਇਆ ਰਿਸ਼ਤਾ ਹੋਇਆ ਹੈ ਤੇ ਖੁਸ਼ੀ ਦੇ ਵਿੱਚ ਮਹਾਰਾਜ ਨੇ ਭਾਈ ਮਰਦਾਨੇ ਨੂੰ ਦਾਤ ਬਖਸ਼ਿਸ਼ ਕੀਤੀ ਹੈ। ਤੇ ਬੇਨਤੀ ਕਰਦੇ ਆ ਮਹਾਰਾਜ ਦੀ ਰਹਿਮਤ ਰਹੀ ਤੇ ਜਿਹੜਾ ਸਮਾਗਮ ਆ ਰਿਹਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ, ਦਸ ਤਰੀਕ ਹੈ ਮੇਰੇ ਖਿਆਲ ਵਿੱਚ, ਬਾਬੇ ਦਾ ਵਿਆਹ ਗੁਰਦੁਆਰਾ ਸ੍ਰੀ ਗੋਬਿੰਦਪੁਰਾ ਸਾਹਿਬ, ਜਿੱਥੇ ਦਸਵੇਂ ਪਾਤਸ਼ਾਹ ਮਹਾਰਾਜ ਜੀਆਂ ਨੇ ਚਿੜੀਆਂ ਤੋਂ ਬਾਜ ਤੜਾਉਣਾ ਕੀਤੇ।
ਤੇ ਉਸ ਇਤਿਹਾਸ ਉੱਥੇ ਦਿਹਾੜੇ ਤੋਂ ਪਹਿਲਾਂ ਪਹਿਲਾਂ ਮਹਾਰਾਜ ਦੀ ਕਿਰਪਾ ਗੁਰੂ ਨਾਨਕ ਸਾਹਿਬ ਦੀ ਵਰਤੀ। ਇੱਥੇ ਵਿਵਾਹ ਆਪਾਂ ਜੋ ਇਤਿਹਾਸ ਹੈ ਉਹ ਸਰਵਣ ਕਰ ਲੈਣਾ ਹੈ। ਮਹਾਰਾਜ ਰਹਿਮਤਾਂ ਕਰਨ, ਇਸੇ ਤਰ੍ਹਾਂ ਹੀ ਆਪਣੀਆਂ ਸੇਵਾਵਾਂ ਦੇ ਵਿੱਚ ਲਾ ਕਰਕੇ ਰੱਖਣ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਭਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੇ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਹਾਹੇ ਕਾਟੇ ਮਿਟਹਿ ਗਵਨ ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੈ ਨਿਤ ਨੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।